ਆਜ ਮਹੱਲਾ ਪਹਿਲਾ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਮਾਤਾ ਭਰੀ ਜਾਂ ਮਰਦਾਰਨਾ ਖਾਈ ਗੱਲ ਨਹੀਂ ਪਿਸਤ ਨਾ ਜਾਈਐ ਛਟੈ ਸੱਚ ਕਮਾਈ ਮਾਰਨ ਪਾਹੀ ਹਰਾਮ ਮਹਿ ਹੋਏ ਹਲਾਲ ਨਾ ਜਾਈ ਨਾਨਕ ਗੱਲੀ ਕੂੜਈ ਕੂੜੋ ਪੱਲੇ ਪਾਏ ਮਹੱਲਾ ਪਹਿਲਾ ਪੰਜ ਨਿਵਾਜਾਂ ਵਕਤ ਪੰਜ ਪੰਜਾ ਪੰਜੇ ਨਾਮ ਪਹਿਲਾ ਸੱਚ ਹਲਾਲ ਦੁਈ ਤੀਜਾ ਖੈਰ ਖੁਦਾਈ ਚੌਥੀ ਨੀਅਤ ਰਾਸ ਮਨ ਪੰਜਵੀਂ ਸਿਫਤ ਸੁਨਾਈ ਕਰਨੀ ਕਲਮਾਂ ਆਖ ਕੇ ਤਾਂ ਮੁਸਲਮਾਨ ਸਦਾਈ ਨਾਨਕ ਜੀ ਤੇ ਕੂੜਿਆਰ ਕੂੜਾ ਕੁੜੀ ਪਾਈ ਪੌੜੀ ਇੱਕ ਰਤਨ ਪਦਾਰਥ ਵਣਜਦੀ ਇੱਕ ਕੱਚੇ ਦੇ ਵਾਪਾਰਾ ਸਤਗੁਰ ਤੁਠੇ ਪਾਈ ਅੰਦਰ ਰਤਨ ਭੰਡਾਰਾ ਵਿਣਗੁਰ ਕਿਨੈ ਨਾ ਲੱਦਿਆ ਅੰਦੇ ਭੌਂਕ ਮੋਏ ਕੂੜਿਆਰਾ ਮਨ ਮੁਖ ਦੂਜੈ ਪਚ ਮੋਏ ਨਾ ਬੂਝਹਿ ਵਿਚਾਰਾ ਇੱਕ ਸਬਾਝੋ ਦੂਜਾ ਕੋ ਨਹੀਂ ਕਿਸੇ ਆਗੇ ਕਰਹਿ ਪੁਕਾਰਾ ਇਕ ਨਿਰ ਧਨ ਸਦਾ ਭੌਂਕ ਦੇ ਇਕ ਨਾ ਭਰੇ ਤੁਜਾਰਾ ਵਿਣ ਨਾਮੈ ਹੋਰ ਧਨ ਨਹੀਂ ਹੋਰ ਵਿਖਿਆ ਸਭ ਛਾਰਾ ਨਾਨਕ ਆਪ ਕਰਾਏ ਕਰੇ ਆਪ ਹੁਕਮ ਸਵਾਰਨ ਹਾਰਾ ਸ਼ਲੋਕ ਮਹੱਲਾ ਪਹਿਲਾ ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ ਔਲ ਔਲ ਦੀਨ ਕਰ ਮਿਟਾ ਮਸਕਲ ਮਾ ਨਾ ਮਾਲ ਮੁਸਾਵੇ ਹੋਏ ਮੁਸਲਮ ਦੀਨ ਮਹਾਨੈ ਮਰਨ ਜੀਵਨ ਕਾ ਭਰਮ ਚ ਕਾਵੇ ਰੱਬ ਕੀ ਰਜ਼ਾਈ ਮੰਨੀ ਸਿਰ ਉਪਰ ਕਰਤਾ ਮੰਨੀ ਆਪ ਗਵਾਵੇ ਤੋ ਨਾਨਕ ਸਰਬ ਜੀਆਂ ਮੇਰਮਤ ਹੋਈ ਤਾ ਮੁਸਲਮਾਨ ਕਹਾਵੇ ਮਹੱਲਾ ਚੌਥਾ ਫਰਹਰ ਕਾਮ ਕ੍ਰੋਧ ਝੂਠ ਨਿੰਦਾ ਤਜ ਮਾਇਆ ਅਹੰਕਾਰ ਚੁਕਾਵੇ ਤਜ ਕਾਮ ਕਾਮਨੀ ਮੋਹ ਤਜੈ ਤਾਂ ਅੰਜਨ ਮਾਹੀ ਨਿਰੰਜਨ ਪਾਵੇ ਤਜ ਮਾਨ ਅਬਮਾਨ ਪ੍ਰੀਤ ਸੁਤਦਾਰਾ ਤਜ ਪਿਆਸ ਆਸ ਰਾਮ ਨਿਵਲਾਵੇ ਨਾਨਕ ਸਾਚਾ ਮਨ ਵਸੈ ਸਾਚ ਸ਼ਬਦ ਹਰਨਾਮ ਸਮਾਵੇ ਪੌੜੀ ਰਾਜੇ ਰૈયਤ ਸਿੱਖਦਾਰ ਕੋਇ ਨਾ ਰਹਿਸੀਓ ਹੱਟ ਪੱਟਣ ਬਾਜ਼ਾਰ ਹੁਕਮੀ ਟਹਿਸੀਓ ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ ਦਰਬ ਭਰੇ ਪੰਡਾਰ ਰੀਤੇ ਇੱਕ ਖਾਣੇ ਤਾਜੀ ਰੱਤ ਤੁਖਾਰ ਹਾਥੀ ਪਾਖਰੇ ਬਾਗ ਮਿਲਖ ਘਰਵਾਰ ਕਿਥੈ ਸੇ ਆਪਣੇ ਤੰਬੂ ਪਲੰਘ ਨਿਵਾਰ ਸਰਾਇ ਚੇ ਲਾਲਤੀ ਨਾਨਕ ਸੱਚ ਦਾ ਤਾਰ ਸੁਨਾਖਤ ਕੁਦਰਤੀ ਸ਼ਲੋਕ ਮਹੱਲਾ ਪਹਿਲਾ ਨਦੀਆਂ ਹੋਐ ਧੀਨਵਾ ਸੋਮ ਹੋਵੈ ਦੁੱਧ ਘੀਓ ਸਗਲੀ ਤਰਤੀ ਸੱਕਰ ਹੋਐ ਖੁਸ਼ੀ ਕਰੇ ਨਿਤ ਜੀਉ ਪਰਬਤ ਸੋਇਨਾ ਰੂਪਾ ਹੋਵੈ ਹੀਰੇ ਲਾਲ ਜੜਾਓ ਤੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਉ ਮਹੱਲਾ ਪਹਿਲਾ ਭਾਰ ਅਠਾਰਹ ਮੇਵਾ ਹੋਇ ਗਰੁੜਾ ਹੋਇ ਸੁਆਉ ਚੰਦ ਸੂਰਜ ਦੋਇ ਫਿਰ ਦੇ ਰਖੀਐ ਨਿਹ ਚਲੋ ਹੋਇ ਥਾਂ ਤੀ ਤੂੰ ਹੈ ਸਾਲਾਹਣਾ ਆਖਣ ਲਹਿ ਨਾ ਚਾਉ ਮਹੱਲਾ ਪਹਿਲਾ ਜੇ ਦੇਹ ਦੁਖ ਲਾਈਐ ਪਾਪ ਗਰਹਿ ਦੁਹੀ ਰਾਹ ਰਾਤ ਪੀਨੇ ਰਾਜੇ ਸਿਰੇ ਉੱਪਰ ਰੱਖੀਐ ਏਵੇਂ ਜਾਪੈ ਭਾਉ ਪੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਉ ਮਹੱਲਾ ਪਹਿਲਾ ਅੱਗੀ ਪਾਲਾ ਕੱਪੜ ਹੋਵੇ ਖਾਣਾ ਹੋਵੇ ਵਾਉ ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਣ ਨਾਨਕ ਸਭੂ ਜਾਉ ਪੀ ਤੂੰ ਹੈ ਸਲਾਹਣਾ ਆ ਕਣ ਲਹਿ ਨਾ ਚਾਉ ਪਵੜੀ ਬਦ ਫੈਲੀ ਗੈਬਾਨਾ ਖਸਮ ਨਾ ਜਾਣਈ ਸੋ ਕਹੀਐ دیਵਾਨਾ ਆਪ ਨਾ ਪਛਾਣੀ ਕਲਹਾ ਗੁਰੀ ਸੰਸਾਰ ਵਾ ਦੇ ਖੱਪੀਐ ਵਿਣਮਾਵੇ ਵੇਕਾਰ ਪਰਮੀ ਪਚੀਐ ਰਾਹਾ דוਐ ਇਕ ਜਾਣੈ ਸੋਈ ਸਿਜਸੀ ਕੁਫਰ ਗੋਕਪੁਰਾਨੈ ਪਿਆਦਜਸੀ ਸਭ ਦੁਨੀਆ ਸੁਭਾਨ ਸੱਚ ਸਮਾਈਐ ਸਿਜੈ ਦਰ ਦੀਵਾਨ ਆਪ ਗਵਾਈਐ ਮਹੱਲਾ ਪਹਿਲਾ ਸਲੋਕ ਸੋ ਜੀਵੇ ਆ ਜਿਸ ਮਨ ਵਸਿਆ ਸੋਈ ਨਾਨਕ ਅਵਰ ਨ ਜੀਵੇ ਕੋਈ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੀਤਾ ਕਿਛ ਖਾਏ ਰਾਜ ਰੰਗ ਮਾਲ ਰੰਗ ਰਾਗ ਰਤਾ ਨੱਚੈ ਨੰਗ ਨਾਨਕ ਠੱਗਿਆ ਮੁਠਾ ਜਾਇ ਵਿਣ ਨਾਵੇਂ ਪਤ ਗਿਆ ਗੁਆਈ ਮਹੱਲਾ ਪਹਿਲਾ ਕਿਆ ਖਾਦੈ ਕਿਆ ਪੈਂਦੈ ਹੋਈ ਜਾਂ ਮਨ ਨਾਹੀ ਸੱਚਾ ਸੋਈ ਕਿਆ ਮੇਵਾ ਕਿਆ ਘੋ ਗੁੜ ਮਿੱਠਾ ਕਿਆ ਮੈਦਾ ਕਿਆ ਮਾਸ ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜਹਿ ਭੋਗ ਬਲਾਸ ਕਿਆ ਲਛਕਰ ਕਿਆ ਨੀਬਖਵਾਸੀ ਆਵੇ ਮਹਿਲੀ ਵਾਸ ਨਾਨਕ ਸੱਚੇ ਨਾਮ ਵਿਣ ਸਬੇ ਟੋਲ ਵੜਾਸ ਪਵੜੀ ਜਾਤੀ ਦਾ ਕਿਆ ਹੱਥ ਸੱਚ ਪਰਖੀਐ ਮੋਹਰਾ ਹੋਵੇ ਹੱਥ ਮਰੀਐ ਚੱਕੀਐ ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ ਹੁਕਮ ਮੰਨੇ ਸਿਰਦਾਰ ਦਰਦੀ ਬਾਣੀ ਹੈ ਫੁਰਮਾਨੀ ਹੈ ਕਾਰ ਖਸਮ ਪਠਾਇਆ ਤਬਲ ਬਾਜ ਵਿਚਾਰ ਸ਼ਬਦ ਸੁਣਾਇਆ ਇੱਕ ਹੋਏ ਅਸਵਾਰ ਇੱਕ ਨਾ ਸਾਖਤੀ ਇਕਨੀ ਬੱਦੇ ਭਾਰ ਇੱਕ ਨਾ ਤਾਕਤੀ ਸ਼ਲੋਕ ਮਹੱਲਾ ਪਹਿਲਾ ਜਾਂ ਪੱਕਾ ਤਾਂ ਕਟਿਆ ਰਹੀ ਸੋ ਪੱਲਰਵਾੜ ਸਣ ਕੀ ਸਾਰਾਂ ਚਿੱਥਿਆ ਕਾਣ ਲਾਇਆ ਤਨ ਝਾੜ ਦੋਏ ਪੁੜ ਚੱਕੀ ਜੋੜ ਕੇ ਪੀਸਨ ਆਏ ਪਹਿਠ ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡੇਠਾ ਮਹਨ ਲਾ ਪਹਿਲਾ ਵੇਖ ਜੇ ਮਿੱਠਾ ਕਟਿਆ ਕਟਕਟ ਬੱਦਾ ਪਾਏ ਖੁੰਡਾ ਅੰਦਰ ਰੱਖ ਕੇ ਦੇਨ ਸੋ ਮੱਲ ਸਜਾਏ ਰਸ ਕਸ ਟਟਰ ਪਾਈਐ ਤਪੈ ਤੈ ਬਿਲਾਈ ਪੀਸੋ ਫੋਗ ਸੰਭਾਲੀ ਐ ਦਿਚੈ ਅੱਗ ਜਲਾਇ ਨਾਨਕ ਮਿੱਠੈ ਪਤਰੀ ਐ ਵੇਖੋ ਲੋਕ ਆਇ ਪਵੜੀ ਇਕ ਨਾ ਮਰਨ ਨਾ ਚਿੱਤ ਆਸ ਕਣੇਰੀਆ ਮਰ ਮਰ ਜਮ ਮਹਿ ਨਿਤ ਕਿਸੈ ਨਾ ਕੀਰਿਆ ਆਪਲੜੈ ਮਨ ਚੇਤਾ ਕਹਿਨ ਚੰਗੀਰੀਆ ਜਮ ਰਾਜੈ ਨਿਤ ਨੇਤੈ ਮਨਮੁਖ ਹੀਰਿਆ ਮਨਮੁਖ ਲੂਣ ਹਰਾਮ ਕਿਆ ਨ ਜਾਣਿਆ ਬੱਦੇ ਕਰਨ ਨਾਮ ਖਸਮ ਨਾ ਪਾਣਿਆ ਸੱਚ ਮਿਲੈ ਮੁਖ ਨਾਮ ਸਾਹਿਬ ਭਾਵਸੀ ਕਰ ਸੰਤਖਤ ਸਲਾਮ ਲਿਖਿਆ ਪਾਵਸੀ ਮਹੱਲਾ ਪਹਿਲਾ ਸਲੂਕ ਮੱਛੀ ਤਾਰੂਂ ਕਿਆ ਕਰੀ ਪੰਖੀ ਕਿਆ ਆਕਾਸ ਪੱਥਰ ਪਾਲਾ ਕਿਆ ਕਰੀ ਖੁਸਰੇ ਕਿਆ ਘਰ ਵਾਸ ਕੁੱਤੇ ਚੰਦਨ ਲਾਈਐ ਪੀਸੋ ਕੁੱਤੀ ਧਾਤ ਬੋਲਾ ਜੀ ਸਮਝਾਈਐ ਪੜਿਐ ਸਿਮਰਤ ਪਾਠ ਅੰਧਾ ਚਾਨਣ ਰੱਖੀਐ ਦੀਵੇ ਬਲ ਹੈ ਪਚਾਸ ਚਾਉਣੇ ਸੋਇਨਾ ਪਾਈਐ ਚੁਣ ਚੁਣ ਖਾਵੇ ਕਾਸ ਲੋਹਾ ਮਾਰਨ ਪਾਈਐ ਟਹਿ ਨਾ ਹੋਈ ਕਪਾਸ ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼ ਮਹੱਲਾ ਪਹਿਲਾ ਕਹਿ ਹਾਂ ਕੰਚਨ ਟੁੱਟੈ ਸਾਰ ਅਗਨੀ ਗੰਢ ਪਾਏ ਲੋਹਾਰ ਗੋਰੀ ਸੇਤੀ ਟੁੱਟੈ ਪਧਾਰ ਪੁੱਤੀ ਗੰਢ ਪਵੈ ਸੰਸਾਰ ਰਾਜਾ ਮੰਗੈ ਦਿੱਤੈ ਗੰਢ ਪਾਈ ਭੁਖਿਆ ਗੰਢ ਪਵੈ ਜਾਂ ਖਾਏ ਕਾਲਾ ਗੰਢ ਨਦੀਆਂ ਮੀਂਹ ਝੋਲ ਗੰਢ ਪ੍ਰੀਤੀ ਮਿੱਠੇ ਬੋਲ ਵੇਦਾਂ ਗੰਢ ਬੋਲੇ ਸਚ ਕੋਏ ਮੋਇਆ ਗੰਢ ਨੇਕੀ ਸਤ ਹੋਏ ਏਤ ਗੰਢ ਵਰਤੈ ਸੰਸਾਰ ਮੂਰਖ ਗੰਢ ਪਵੈ ਮੁਹਿਮਾਰ ਨਾਨਕ ਆਖੈ ਇਹੋ ਵਿਚਾਰ ਸਿਫਤੀ ਗੰਢ ਪਵੈ ਦਰਬਾਰ ਪੌੜੀ